ਹਾਂਜੀ ਸਰ, ਆਪ ਕੀ ਨਾਮ ਸਰ ਆਪਣਾ?
ਮੇਰਾ ਨਾਮ ਸਨੀ ਬੇਦੀ ਹੈ ਜੀ।
ਹਾਂਜੀ।
ਤੇ ਅੱਜ ਸ਼ਿਵਾਜੀ ਨਗਰ ਦੇ ਵਿੱਚ ਕਣਕ ਦਾ ਜਿਹੜਾ ਉਹ ਵੰਡ ਰੱਖੀ ਗਈ ਸੀ। ਪੰਜਾਬ ਸਰਕਾਰ ਦੁਆਰਾ ਜਿਹੜੇ ਨੀਲੇ ਕਾਰਡ ਧਾਰਕਾਂ ਨੂੰ ਹੈ, ਉਹ ਕੱਲੇ ਕੱਲੇ ਬੰਦੇ ਨੂੰ ਜਿਹੜੀ ਹੈ ਕਣਕ ਹੈ, ਉਹ ਹਰ ਘਰ ਦੇ ਵਿੱਚ ਪਹੁੰਚਾਈ ਜਾਣੀ ਹੈ, ਜਿਨ੍ਹਾਂ ਦੇ ਨੀਲੇ ਕਾਰਡ ਬਣੇ ਆ। ਸਾਡੇ ਇਸ ਹਲਕੇ ਦੇ ਵਿਧਾਇਕ ਮਾਨਯੋਗ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਵੱਲੋਂ ਸਖਤ ਨਿਰਦੇਸ਼ ਨੇ ਔਰ ਸਾਡੇ ਨਾਲ ਫੂਡ ਇੰਸਪੈਕਟਰ ਦਵਿੰਦਰ ਜੀ ਵੀ ਨੇ ਕਿ ਕੱਲੇ ਕੱਲੇ ਜਿਹੜੇ ਡੀਪੂ ਤੇ ਜਾ ਕੇ ਜਿੰਨੇ ਵੀ ਕਾਰਡ ਧਾਰਕ ਨੇ, ਉਹਨਾਂ ਨੂੰ ਜਿਹੜੀ ਕਣਕ ਹੈ, ਉਹ ਬਿਲਕੁਲ ਕੱਲੇ ਕੱਲੇ ਘਰ ਨੂੰ, ਕੱਲੇ ਕੱਲੇ ਪਰਿਵਾਰ ਦੇ ਕੱਲੇ ਕੱਲੇ ਮੈਂਬਰ ਨੂੰ ਜਿੰਨੀ ਬਣਦੀ ਕਣਕ ਹੈ, ਉਹ ਕੋਲੇ ਖੜ ਕੇ ਉਹਨਾਂ ਨੂੰ ਦਿੱਤੀ ਜਾਂਦੀ ਹੈ। ਸੋ ਅੱਜ ਸ਼ਿਵਾਜੀ ਨਗਰ ਦੇ ਵਿੱਚ ਮੈਂ ਤੇ ਮੇਰੇ ਅ, ਸਾਡੇ ਇੰਸਪੈਕਟਰ ਸਾਹਿਬ, ਅਸੀਂ ਕੋਲੇ ਖੜ ਕੇ ਕਾਰਡਾਂ ਦੀ ਜਿਹੜੀ ਹੈ, ਉਹਦੇ ਹਿਸਾਬ ਦੇ ਨਾਲ ਜਿਹੜੀ ਕਣਕ ਹੈ, ਉਹ ਕੱਲੇ ਕੱਲੇ ਮੈਂਬਰਾਂ ਦੀ, ਜੇ ਕਿਸੇ ਦੇ ਦੋ ਮੈਂਬਰ ਆ, ਉਹਨਾਂ ਨੂੰ ਦੋ ਮੈਂਬਰਾਂ ਦੇ ਹਿਸਾਬ ਦੇ ਨਾਲ ਤੀਹ ਕਿਲੋ ਕਣਕ ਬਣਦੀ ਆ। ਮਹੀਨੇ ਦੀ ਪੰਜ ਕਿਲੋ ਹੁੰਦੀ ਆ ਇੱਕ ਮੈਂਬਰ ਦੀ, ਤਿੰਨ ਮਹੀਨੇ ਦੀ ਇੱਕ ਮੈਂਬਰ ਦੀ ਪੰਦਰਾਂ ਕਿਲੋ ਦੀ ਬਣਦੀ ਆ ਤੇ ਜੇ ਕਿਸੇ ਦੇ ਦੋ ਮੈਂਬਰ ਆ ਤਾਂ ਉਹ ਤੀਹ ਕਿਲੋ ਦੀ ਜਿਹੜੀ ਕਣਕ ਹੈ, ਉਹ ਦਿੱਤੀ ਜਾਂਦੀ ਆ। ਸੋ ਅੱਜ ਉਸੇ ਕੜੀ ਦੇ ਤਹਿਤ ਸ਼ਿਵਾਜੀ ਨਗਰ ਦੇ ਵਿੱਚ ਮੈਂ ਆਇਆ ਸੀਗਾ ਤੇ ਕੋਲੇ ਖੜ ਕੇ Mla ਅਸ਼ੋਕ ਪਰਾਸ਼ਰ ਪੱਪੀ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਉੱਥੇ ਕਣਕ ਦੀ ਵੰਡ ਕੋਲੇ ਖੜ ਕੇ ਕਰਾਈ ਹੈ ਔਰ ਬਿਲਕੁਲ ਫ੍ਰੀ ਹੈ। ਇੱਥੇ ਕੋਈ ਵੀ ਕਿਸੇ ਕਿਸਮ ਦਾ ਜਿਹੜਾ ਪੈਸਾ ਹੈ, ਉਹ ਸਰਕਾਰ ਵੱਲੋਂ ਨਹੀਂ ਲਿੱਤਾ ਜਾਂਦਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ, ਇਸ ਵੀਡੀਓ ਦੇ ਮਾਧਿਅਮ ਰਾਹੀਂ, ਇਸ ਚੈਨਲ ਦੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਦਾ ਵੀ ਜਿੱਥੇ ਤੁਸੀਂ ਤੁਹਾਡਾ ਕਾਰਡ ਚੱਲਦਾ ਹੈ, ਉੱਥੇ ਗੱਲ ਦਾ ਜ਼ਰੂਰ ਧਿਆਨ ਦਿੱਤਾ ਜਾਵੇ ਵੀ ਸਰਕਾਰ ਵੱਲੋਂ ਬਿਲਕੁਲ ਫ੍ਰੀ ਹੈ ਜਿਹੜਾ ਉਹ ਕਣਕ ਮਿਲ ਰਹੀ ਹੈ। ਤੇ ਸੈਂਟਰ ਹਲਕੇ ਦੇ ਵਿੱਚ ਕਿਸੇ ਵੀ ਸਾਥੀ ਨੂੰ ਜੇ ਕਣਕ ਇੱਕ ਵੀ ਦਾਣਾ ਘੱਟ ਮਿਲਦਾ ਤਾਂ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਦੱਸਿਆ ਜਾਵੇ ਜਾਂ ਉਸ ਵਾਰਡ ਦਾ ਜਿਹੜਾ ਇੰਚਾਰਜ ਹੈ Mla ਅਸ਼ੋਕ ਪਰਾਸ਼ਰ ਪੱਪੀ ਜੀ ਵੱਲੋਂ, ਜਿਹੜਾ ਆਮ ਆਦਮੀ ਪਾਰਟੀ ਦਾ ਕੱਲਾ ਕੱਲਾ ਕੋਈ ਵੀ ਵਲੰਟੀਅਰ ਹੈ, ਉਸ ਨੂੰ ਦੱਸਿਆ ਜਾਵੇ, ਕਿਉਂਕਿ ਜਿਹੜਾ ਵਲੰਟੀਅਰ ਸਾਥੀ ਹੈ, ਉਹ ਪੰਜਾਬ ਸਰਕਾਰ ਦਾ ਹਿੱਸਾ ਬਣ ਕੇ ਕਿਸੇ ਵੀ ਗਰੀਬ ਗਰੂਬੇ ਦਾ ਜਿਹੜਾ ਕੱਲਾ ਕੱਲਾ ਦਾਣਾ ਹੈ, ਉਹ ਦੇਣ ਲਈ ਵਚਨਬੱਧ ਹੈ। ਸੋ ਅੱਜ ਅਸੀਂ ਅ, ਕੋਲੇ ਖੜ ਕੇ ਜਿਹੜਾ ਕਣਕ ਦੀ ਵੰਡ ਹੈ, ਉਹ ਕੋਲੇ ਖੜ ਕੇ ਕਰਾਈ ਹੈ।
ਹਾਂਜੀ ਇੰਸਪੈਕਟਰ ਸਾਹਿਬ, ਤੁਸੀਂ ਅੱਜ ਇੱਥੇ ਪਹੁੰਚੇ ਹੋ, ਕਿਸ ਤਰ੍ਹਾਂ ਦਾ ਜਿਹੜਾ ਤੁਸੀਂ ਦੇਖਿਆ ਡਿਪੂ ਵਿੱਚ ਕਣਕ ਵੰਡੀ ਜਾ ਰਹੀ ਹੈ?
ਡਿਪੂ ਹੋਲਡਰ ਵੱਲੋਂ ਫੋਨ ਕਰਕੇ ਸਾਰਿਆਂ ਨੂੰ ਬੁਲਾਇਆ ਗਿਆ। ਇਕੱਲੇ ਇਕੱਲੇ ਮੈਂਬਰ ਨੂੰ ਉਹਦੀ ਬਣਦੀ ਕਣਕ ਦਿੱਤੀ ਗਈ ਹੈ। ਕਿਸੇ ਤੋਂ ਕੋਈ ਪੈਸਾ ਨਹੀਂ ਲਿਆ ਗਿਆ। ਕੰਡੇ ਤੇ ਤੋਲ ਕੇ ਪੂਰਾ ਵਜਨ ਦਿੱਤਾ ਗਿਆ। ਲੋਕਾਂ ਨੂੰ ਸੰਤੁਸ਼ਟੀ ਹੈ ਸਰਕਾਰ ਤੋਂ, ਜੋ ਰਾਸ਼ਨ ਮਿਲ ਰਿਹਾ ਉਹਨਾਂ ਨੂੰ ਫ੍ਰੀ ਆਫ ਕਾਸਟ ਦਿੱਤਾ ਜਾ ਰਿਹਾ, ਇਮਾਨਦਾਰੀ ਨਾਲ ਕੰਮ ਕੀਤਾ ਜਾ ਰਿਹਾ।
ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਠੀਕ ਹੈ।